ਪੰਜਾਬ ਦੇ ਵਿੱਚ ਕਾਲੇ ਪਾਣੀਆਂ ਨੂੰ ਲੈ ਕੇ ਦੱਸ ਦਈਏ ਕਿ ਅੱਜ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਹੈ ਤੇ ਫਿਰ ਤੋਂ ਜਿਹੜਾ ਕਿ ਅੱਜ ਜਥੇਬੰਦੀਆਂ ਇਕੱਤਰ ਹੋਣਗੀਆਂ ਤੇ ਜਿਸ ਨੂੰ ਲੈ ਕੇ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ। ਤੇ ਦੱਸ ਦਈਏ ਕਿ ਉੱਥੇ ਹੀ ਸਰਕਾਰਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਅੱਜ ਲੁਧਿਆਣਾ ਦੇ ਵਿੱਚ ਜਿਹੜਾ ਕਿ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਪੰਜਾਬ ਦੇ ਵਿੱਚ ਅੱਜ ਕਈ ਮੁੱਦੇ ਫਿਰ ਤੋਂ ਚੱਕੇ ਜਾਣਗੇ ਤੇ ਜਿਸ ਨੂੰ ਲੈ ਕੇ ਆਵਾਜ਼ ਉੱਠੇਗੀ ਤੇ ਉੱਥੇ ਹੀ ਪੰਜਾਬ ਸਰਕਾਰ ਨੂੰ ਲੈ ਕੇ ਅਤੇ ਕੇਂਦਰ ਸਰਕਾਰ ਨੂੰ ਲੈ ਕੇ ਰੋਸ ਪ੍ਰਗਟਾਇਆ ਜਾਵੇਗਾ ਤੇ ਜਿਸ ਤੋਂ ਬਾਅਦ ਉੱਥੇ ਹੀ ਤਿੱਖੇ ਨਿਸ਼ਾਨੇ ਜਿਹੜੇ ਕਿ ਸਰਕਾਰਾਂ ਦੇ ਉੱਤੇ ਸਾਧੇ ਜਾਣਗੇ। ਤੇ ਅੱਜ ਫਿਰ ਤੋਂ ਜਿਹੜਾ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਇਕੱਠ ਹੋਣ ਜਾ ਰਿਹਾ, ਲੁਧਿਆਣੇ ਦੇ ਵਿੱਚ ਵੱਡਾ ਇਕੱਠ ਹੋਵੇਗਾ ਤੇ ਜਿਸ ਦੇ ਵਿੱਚ ਕਈ ਜਥੇਬੰਦੀਆਂ ਜਿਹੜੀਆਂ ਕਿ ਪਹੁੰਚਣਗੀਆਂ ਤੇ ਜਿਸ ਨੂੰ ਲੈ ਕੇ ਉੱਥੇ ਹੀ ਲੱਖਾ ਸਿਧਾਣਾ ਦੇ ਵੱਲੋਂ ਬਿਆਨ ਦੇ ਕੇ ਇੱਕ ਵਾਰ ਫਿਰ ਤੋਂ ਸਰਕਾਰਾਂ ਦੇ ਉੱਤੇ ਪਲਟਵਾਰ ਕੀਤਾ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਾਉਂਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ।
ਲੁਧਿਆਣੇ ਦੇ ਕੋਲ ਪਹੁੰਚ ਚੁੱਕਿਆ ਸੰਘੇੜੇ ਤੋਂ ਜੋ ਕਾਫਲਾ ਭਾਈ ਲੱਖਾ ਸਿੰਘ ਸਿਧਾਣਾ ਦੀ ਅਗਵਾਈ 'ਚ ਚੱਲਿਆ ਸੀ। ਸੋ ਬਹੁਤ ਜਿਹੜਾ ਲੰਬਾ ਕਾਫਲਾ ਹੈ, ਬਹੁਤ ਜਿਹੜਾ ਭਰਵਾਂ ਹੁੰਗਾਰਾ ਅੱਜ ਸੰਗਤ ਨੇ, ਪੰਜਾਬ ਦੇ ਲੋਕਾਂ ਨੇ ਦਿੱਤਾ। ਬਹੁਤ ਬਹੁਤ ਧੰਨਵਾਦ। ਅੱਜ ਬੱਸਾਂ ਲੈ ਕੇ ਜਿਹੜੀ ਸੰਗਤ ਪਹੁੰਚੀ ਹੈ, ਜਿਉਂਦੇ ਵਸਦੇ ਰਹਿਣ। ਤੇ ਦੇਖ ਸਕਦੇ ਹੋ ਜਿਹੜਾ ਕਾਫਲਾ ਹੈ ਉਹ ਵੇਰਕਾ ਪਲਾਂਟ ਵੱਲ ਨੂੰ ਵਧ ਰਿਹਾ ਹੈ, ਵੇਰਕਾ ਪਲਾਂਟ ਵੱਲ ਨੂੰ ਵਧ ਰਿਹਾ ਹੈ। ਜਿਹੜੇ ਭਰਾ ਹਜੇ ਵੀ ਘਰਾਂ 'ਚ ਬੈਠੇ ਆ, ਉਹਨਾਂ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਵੇਰਕਾ ਪਲਾਂਟ ਕੋਲੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਬੰਦ ਕਰੋ, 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 ਬੰਦ ਕਰੋ। ਦੇਖੀ ਬਈ।
ਮਾਰਿਆ ਜਾ ਰਿਹਾ ਅੱਜ ਉਹਦੇ ਲਈ ਹਜ਼ਾਰਾਂ ਹੀ ਗੱਡੀਆਂ ਦਾ ਕਾਫਲਾ ਜਿਹੜਾ ਲੈ ਕੇ ਪੰਜਾਬ ਦੇ ਵਿੱਚੋਂ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ, ਪਿੰਡਾਂ ਚੋਂ, ਸ਼ਹਿਰਾਂ ਚੋਂ ਲੋਕ ਆਏ ਆ, ਸੰਗਤ ਆਈ ਆ। ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ। ਤੇ ਅੱਜ ਜੋ ਡਰਾਮਾ ਕੱਲ ਰਚਿਆ ਗਿਆ ਪੰਜਾਬ ਦਾ ਜਿਹੜਾ ਐਮਐਲਏ ਆ ਆਪਣਾ ਲੁਧਿਆਣੇ ਦਾ ਗੋਗੀ, ਉਹਦੇ ਵੱਲੋਂ ਕਿ ਅਸੀਂ ਨੀਂਹ ਪੱਥਰ ਨਾਲ ਨਹੀਂ ਗੱਲ ਬਣਨੀ, ਉਹ ਪਾਈਪਾਂ ਦੇ ਮੂੰਹ ਬੰਦ ਕਰੋ, ਜ਼ਹਿਰਾਂ ਦੇ ਮੂੰਹ ਬੰਦ ਕਰੋ, ਫੈਕਟਰੀਆਂ ਡਾਈਂਗਾਂ ਬੰਦ ਕਰੋ, ਜਿਹੜੀਆਂ ਜ਼ਹਿਰਾਂ ਦੇ ਕੇ ਸਾਨੂੰ ਮਾਰ ਰਹੀਆਂ ਉਹ ਡੈਰੀਆਂ ਬੰਦ ਕਰੋ, ਉਹ ਲੁਧਿਆਣੇ ਦਾ 30-35 ਲੱਖ ਦਾ ਲੋਕਾਂ ਦਾ ਸੀਵਰੇਜ ਟੱਟੀ ਪਿਸ਼ਾਬ ਬੰਦ ਕਰੋ, ਉਹ ਲੋਕਾਂ ਦਾ ਜਿਹੜਾ ਤੁਸੀਂ ਹਜ਼ਾਰਾਂ ਹਸਪਤਾਲਾਂ ਦਾ ਗੰਦਗੀ ਪੂਰੀ ਮਰੀਜ਼ਾਂ ਦੀ ਪੈ ਰਹੀ ਆ ਸਤਲੁਜ, ਉਹ ਬੰਦ ਕਰੋ ਜੇ ਤੁਸੀਂ ਚਾਹੁੰਦੇ ਆ ਤਾਂ ਕਿ ਵਾਕਈ ਲੋਕਾਂ ਦਾ ਭਲਾ ਚਾਹੁੰਦੇ ਆ। ਪਰ ਅੱਜ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਸੌਂ ਚੁੱਕਿਆ ਜਮਾਂ, ਇਸ ਮੁੱਦੇ ਤੇ ਬੋਲਣ ਨੂੰ ਤਿਆਰ ਨਹੀਂ, ਜਿਹੜਾ ਰੋਜ਼ ਖੜ ਕੇ Video ਪਾਉਂਦਾ ਹੁੰਦਾ ਸੀਗਾ ਕਿ ਆਹ ਦੇਖੋ ਜੀ ਥੱਲੇ ਪਾਣੀ ਪਾਈ ਜਾਂਦੇ ਆ ਜੀ, ਬੋਰ ਕਰੀ ਬੈਠੇ ਆ ਜੀ। ਅੱਜ ਉਹ ਪੰਜਾਬ ਦਾ ਮੁੱਖ ਮੰਤਰੀ ਕਿੱਥੇ ਸੁੱਤਾ ਪਿਆ? ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਉੱਠ ਕੇ ਪੰਜਾਬ ਦੇ ਆਪ ਆਏ ਆ। ਅਗਲੇ ਮਹੀਨੇ 15 ਸਤੰਬਰ ਤੱਕ ਇਹਨੂੰ ਬੰਨ ਮਾਰਨ ਦਾ ਟੀਚਾ, ਇਹ ਜ਼ਹਿਰਾਂ ਬੰਦ ਕਰਨ ਦਾ ਟੀਚਾ ਰੱਖਿਆ। ਸੋ ਅੱਜ ਰੋਹ ਮਾਰਚ ਹੈ। 24 ਤਰੀਕ ਨੂੰ ਲੁਧਿਆਣੇ ਵੇਰਕਾ ਪਲਾਂਟ ਪਹੁੰਚ ਰਹੀ ਸੰਗਤ ਆ। ਪਿੱਛੇ ਤੁਸੀਂ ਦੇਖੋਗੇ ਹਜ਼ਾਰਾਂ ਗੱਡੀਆਂ ਦਾ ਕਾਫਲਾ ਅੱਜ ਪਹੁੰਚਿਆ। ਧੰਨਵਾਦ ਆ ਲੋਕਾਂ ਦਾ ਕਿ ਦੇਰ ਆਏ ਦਰੁਸਤ ਆਏ, ਤੁਸੀਂ ਉੱਠੇ ਹੋ ਭਰਾਵੋ, ਆਪਣੀਆਂ ਜਾਨਾਂ ਬਚਾਉਣ ਦੀ ਖਾਤਰ, ਆਪਣੇ ਜਵਾਕਾਂ ਨੂੰ ਬਚਾਉਣ ਦੀ ਖਾਤਰ, ਨਸਲਾਂ ਬਚਾਉਣ ਦੀ ਖਾਤਰ ਉੱਠੇ ਹੋ ਇਹਨਾਂ ਜ਼ਹਿਰਾਂ ਤੋਂ, ਜਿਹੜਾ ਸਾਨੂੰ ਕਾਲਾ ਪੀਲੀਆ, ਕੈਂਸਰ ਦੇ ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਜਿਹੜੀਆਂ ਦੇ ਕੇ ਮਾਰ ਰਿਹਾ। ਸੋ ਬਹੁਤ ਬਹੁਤ ਧੰਨਵਾਦ ਆ। ਇਸ ਤਰ੍ਹਾਂ ਹੀ ਆਪਾਂ ਮਾਹੌਲ ਉਹਦੇ 15 ਸਤੰਬਰ ਨੂੰ ਜੇਸੀਬੀਆਂ ਲੈ ਕੇ, ਟਿੱਪਰ ਲੈ ਕੇ, ਟਰੈਕਟਰ ਟਰਾਲੇ ਭਰ ਕੇ, ਮਿੱਟੀਆਂ ਦੇ ਬੋਰੀਆਂ ਦੇ ਕਹੀਆਂ ਲੈ ਕੇ, ਜੋ ਵੀ ਤੁਹਾਡੇ ਕੋਲੇ ਸੰਦ ਸੰਦੇੜਾ ਹੈਗਾ ਲੈ ਕੇ ਇਹ ਪਾਣੀ ਨੂੰ ਬੰਨ ਮਾਰਨਾ, ਜ਼ਹਿਰਾਂ ਨੂੰ ਬੰਨ ਮਾਰਨਾ, ਇਹ ਬਹੁਤ ਜ਼ਰੂਰੀ ਆ। ਬਹੁਤ ਹੋ ਗਿਆ ਹੁਣ, ਇਹਦਾ ਇੱਕ ਪਾਸਾ ਹੋਣਾ ਚਾਹੀਦਾ, ਇਹ ਬੰਨ ਵੱਜਣੇ ਚਾਹੀਦੇ ਆ।
ਸੋ ਤੁਸੀਂ ਸੁਣਿਆ ਬਾਈ ਲੱਖਾ ਸਿੰਘ ਸਿਧਾਣਾ ਨੇ, ਬਾਈ ਨੇ ਦੱਸਿਆ ਕਿ ਜੋ ਬਿਮਾਰੀਆਂ ਕਾਲੇ ਪੀਲੀਏ ਭਿਆਨਕ ਬਿਮਾਰੀਆਂ ਜੋ ਪੰਜਾਬ ਨੂੰ ਮਾਰਿਆ ਜਾ ਰਿਹਾ ਇਹਨਾਂ ਪਾਣੀਆਂ ਦੇ ਨਾਲ, ਉਹਨਾਂ ਨੂੰ ਆਪਾਂ ਬੰਨ 15 ਤਰੀਕ ਨੂੰ ਮਾਰਨਾ ਬਾਈ ਜੀ। ਅੱਜ ਰੋਸ ਮਾਰਚ ਹੈ ਜੋ ਵੇਰਕਾ ਪਲਾਂਟ ਤੋਂ ਚੱਲਣਾ। ਸੋ ਜਿਵੇਂ ਅੱਜ ਆਪਾਂ ਜੋਸ਼ ਦੇ ਨਾਲ ਇੱਥੇ ਪਹੁੰਚੇ ਹਾਂ, ਉਸੇ ਤਰ੍ਹਾਂ ਅਗਲੀਆਂ ਤਿਆਰੀਆਂ ਵੀ ਬਾਈ ਖਿੱਚ ਲਓ ਅਗਲੀ 15 ਤਰੀਕ ਨੂੰ। ਜਿਉਂਦੇ ਵਸਦੇ ਰਹੋ। ਜਿਹੜੇ ਭਰਾ ਅੱਜ ਪਹੁੰਚੇ, ਸਾਰੀ ਸਮੁੱਚੀ ਟੀਮ ਦਾ ਧੰਨਵਾਦ।